ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸ੍ਰੀ ਅਰਵਿੰਦ ਕੇਜਰੀਵਾਲ ਜੀ ਜਿੰਦਾਬਾਦ, ਸ੍ਰੀ ਅਰਵਿੰਦ ਕੇਜਰੀਵਾਲ ਜੀ ਜਿੰਦਾਬਾਦ, ਸਰਦਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ।
ਸਰਦਾਰ ਗੁਰਦੀਪ ਸਿੰਘ ਰੰਧਾਵਾ ਜਿੰਦਾਬਾਦ, ਸਰਦਾਰ ਗੁਰਦੀਪ ਸਿੰਘ ਰੰਧਾਵਾ ਜਿੰਦਾਬਾਦ, ਸਰਦਾਰ
ਸਾਰੇ ਮਾਰੋ ਲੱਗੀ।
ਸਰਦਾਰ ਗੁਰਦੀਪ ਸਿੰਘ ਰੰਧਾਵਾ, ਸਰਦਾਰ ਗੁਰਦੀਪ ਸਿੰਘ ਰੰਧਾਵਾ ਕੇਜਰੀਵਾਲ ਜਿੰਦਾਬਾਦ, ਕੇਜਰੀਵਾਲ।
ਆਮ ਆਦਮੀ ਪਾਰਟੀ ਜਿੰਦਾਬਾਦ, ਸ੍ਰੀ ਅਰਵਿੰਦ ਕੇਜਰੀਵਾਲ ਜੀ ਜਿੰਦਾਬਾਦ, ਸ੍ਰੀ ਅਰਵਿੰਦ ਕੇਜਰੀਵਾਲ ਜੀ ਜਿੰਦਾਬਾਦ, ਸਰਦਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿੰਦਾਬਾਦ। ਅੱਜ ਬੜਾ ਖੁਸ਼ੀ ਭਰਿਆ ਦਿਨ ਹੈ ਆਮ ਆਦਮੀ ਪਾਰਟੀ ਲਈ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ੍ਰੀ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਨੂੰ ਸੁਪਰੀਮ ਕੋਰਟ ਤੋਂ ਜ਼ਮਾਨਤ ਮਿਲੀ ਆ, ਮੈਂ ਜੋ ਸਮਝਣਾ ਕਿ ਅੱਜ ਸੱਚਾਈ ਦੀ ਜਿੱਤ ਹੋਈ ਹੈ ਤੇ ਹੰਕਾਰ ਦਾ ਹੰਕਾਰ ਦੀ ਜਿਹੜੀ ਆ ਹਾਰ ਹੋਈ ਹੈ। ਅੱਜ ਮਾਨਯੋਗ ਸੁਪਰੀਮ ਕੋਰਟ ਨੇ ਜਿਹੜਾ ਫੈਸਲਾ ਕੀਤਾ, ਉਹਦੇ ਸਬੰਧ ਚ ਅਸੀਂ ਡੇਰਾ ਬਾਬਾ ਨਾਨਕ ਚ ਸ੍ਰੀ ਅਰਵਿੰਦ ਕੇਜਰੀਵਾਲ ਜੀ ਦੇ ਬਾਹਰ ਆਉਣ ਤੇ ਡੇਰਾ ਬਾਬਾ ਨਾਨਕ ਦੇ ਹਲਕੇ ਦੇ ਲੋਕ ਬਹੁਤ ਵੱਡੀ ਖੁਸ਼ੀ ਮਹਿਸੂਸ ਕਰ ਰਹੇ ਨੇ। ਆਮ ਆਦਮੀ ਪਾਰਟੀ ਲਈ ਇੱਕ ਬੜਾ ਸੋਹਣਾ ਮੌਕਾ ਮਿਲਿਆ, ਪ੍ਰਮਾਤਮਾ ਨੇ ਦਿੱਤਾ। ਉਹਦੇ ਸਬੰਧ ਚ ਡੇਰਾ ਬਾਬਾ ਨਾਨਕ ਚ ਲੰਡੂ ਵੀ ਵੰਡੇ ਗਏ ਨੇ ਤੇ ਉਹਨਾਂ ਦੀ ਆਉਣ ਦੀ ਖੁਸ਼ੀ ਵਿੱਚ ਆਤਿਸ਼ਬਾਜ਼ੀ ਵੀ ਜਿਹੜੀ ਡੇਰਾ ਬਾਬਾ ਨਾਨਕ 'ਚ ਹੋਈ ਹੈ। ਤੇ ਇੱਕ ਗੱਲ ਹੈ ਕਿ ਬਹੁਤ ਅੱਜ ਵਧੀਆ ਮਹਿਸੂਸ ਹੋ ਰਿਹਾ ਕਿ ਸਾਡੀ ਪਾਰਟੀ ਦੇ ਸੁਪਰੀਮੋ ਅੱਜ ਆਪਣੇ ਘਰ ਆਏ ਨੇ ਔਰ ਸਾਡੀ ਪਾਰਟੀ ਦਾ ਹੌਸਲਾ ਜਿਹੜਾ ਸਾਰੇ ਵਰਕਰਾਂ ਦਾ ਬਹੁਤ
ਦੇਖਿਆ ਜੀ, ਅੱਜ ਰਾਹੁਲ ਗਾਂਧੀ ਨੇ ਸਿੱਖਾਂ ਬਾਰੇ ਕੋਈ ਟਿੱਪਣੀ ਕੀਤੀ ਆ, ਉਸ ਬਾਰੇ?
ਦੇਖੋ, ਮੈਂ ਨਹੀਂ ਪਤਾ ਮੈਨੂੰ, ਮੈਂ ਨਾ ਉਹ ਪੜਿਆ ਨਾ ਮੈਂ ਦੇਖਿਆ। ਜਦੋਂ ਮੈਨੂੰ ਆਏਗਾ, ਜਦੋਂ ਮੈਂ ਦੇਖਾਂਗਾ, ਉਹਦੇ ਬਾਰੇ ਮੈਂ ਫੇਰ ਹੀ ਕੁਝ ਤੁਹਾਡੇ ਚੈਨਲ ਤੇ ਰਾਹੀਂ ਕਹਿ ਸਕਦਾ।
ਅਗਲੀਆਂ ਇਲੈਕਸ਼ਨ ਦੀਆਂ ਤਿਆਰੀਆਂ ਵਿੱਚ?
ਇਲੈਕਸ਼ਨ ਦੀਆਂ ਤਿਆਰੀਆਂ ਬਿਲਕੁਲ, ਤੁਹਾਨੂੰ ਪਤਾ ਹੀ ਹੈ ਡੇਰਾ ਬਾਬਾ ਨਾਨਕ, ਤੁਸੀਂ ਮੇਰੇ ਤੋਂ ਪ੍ਰੈਸ ਵਾਲੇ ਵੀਰ ਜ਼ਿਆਦਾ ਜਾਣਦੇ ਹੋ ਕਿ ਡੇਰਾ ਬਾਬਾ ਨਾਨਕ ਦੇ ਲੋਕ ਜਿਹੜੇ ਨੇ ਬੜੀ ਸ਼ਿੱਦਤ ਨਾਲ ਬੈਠੇ ਨੇ। ਬੜਾ ਮਾਹੌਲ ਵਧੀਆ ਡੇਰਾ ਬਾਬਾ ਨਾਨਕ ਦਾ ਇਸ ਵਾਰੀ ਆਮ ਆਦਮੀ ਪਾਰਟੀ ਲਈ। ਲੋਕੀ ਬੜੀ ਉਡੀਕ 'ਚ ਨੇ ਕਿ ਜਿੰਨੀ ਜਲਦੀ ਇਲੈਕਸ਼ਨ ਹੋ ਜਾਏਗੀ, ਨਵਾਂ ਰਿਜ਼ਲਟ ਜਿਹੜਾ ਆਮ ਆਦਮੀ ਪਾਰਟੀ ਦੇ ਵਰਕਰ ਜਿਹੜੇ ਡੇਰਾ ਬਾਬਾ ਨਾਨਕ 'ਚ ਇੱਕ ਇਤਿਹਾਸ ਜਿਹੜਾ ਸਿਰਜਦੇ ਨੇ ਇਸ ਵਾਰ।
ਰੰਧਾਵਾ ਜੀ, ਇਹ ਜ਼ਮਾਨਤ ਮਿਲਣ ਤੋਂ ਬਾਅਦ ਕੀ ਲੱਗਦਾ ਹੈ ਕਿ ਜਿਮਨੀ ਚੋਣ 'ਚ ਜਲਦੀ ਟਿਕਟ ਆਪ ਆਪ ਦੀ ਅਨਾਉਂਸ ਹੋ ਸਕਦੀ ਹੈ?
ਦੇਖੋ, ਪਹਿਲਾਂ ਤੇ ਜੇ ਹਰਿਆਣੇ ਦੀਆਂ ਇਲੈਕਸ਼ਨਾਂ ਹੋ ਰਹੀਆਂ, ਜੇ ਐਂਡ ਕੇ ਦੀਆਂ ਇਲੈਕਸ਼ਨਾਂ ਹੋ ਰਹੀਆਂ, ਉਹਦਾ ਪੰਜ ਅਕਤੂਬਰ ਨੂੰ ਜਿਹੜੀਆਂ ਉਹ ਉੱਥੇ ਵੋਟਾਂ ਪੈਣੀਆਂ, ਅੱਠ ਨੂੰ ਰਿਜ਼ਲਟ, ਉਹ ਤੋਂ ਬਾਅਦ ਜਿਹੜਾ ਵਾ ਉਹ ਜਿਮਨੀ ਦੀ ਇਲੈਕਸ਼ਨ ਜਿਹੜੀ ਆ ਨਵੰਬਰ ਤੱਕ ਦਾ ਜਿਮਨੀ ਦੀ ਇਲੈਕਸ਼ਨ ਲਗਭਗ ਤੈਅ ਹੀ ਹੋ ਜਾਣੀ।